ਲਓ ਜੀ, ਹੁਣ ਹਜ਼ਾਰਾਂ ਔਰਤਾਂ ਨੇ ਇਕੱਠੀਆਂ ਹੋ ਕੇ ਭਗਵੰਤ ਮਾਨ ਤੇ ਧੋਖੇਬਾਜ਼ੀ ਦਾ ਵੱਡਾ ਦੋਸ਼ ਲਾਇਆ। ਹੁਣ ਮੁੱਖ ਮੰਤਰੀ ਭਗਵੰਤ ਮਾਨ ਕੀ ਬੋਲਣਗੇ, ਕੀ ਜਵਾਬ ਦੇਣਗੇ, ਕੀ ਬਿਆਨ ਦੇਣਗੇ ਤੇ ਹੱਲ ਕੀ ਕਰਨਗੇ? ਕੱਲ੍ਹ ਚੰਡੀਗੜ੍ਹ ਦੇ ਵਿੱਚ ਹਜ਼ਾਰਾਂ ਔਰਤਾਂ ਆਣ ਵੜੀਆਂ ਤੇ ਉਹਨਾਂ ਨੇ ਉੱਥੇ ਵੱਡਾ ਹੰਗਾਮਾ ਕੀਤਾ, ਵੱਡਾ ਡਰਾਮਾ ਕੀਤਾ ਤੇ ਵੱਡੇ ਦੋਸ਼ ਲਾਏ ਕਿ ਭਗਵੰਤ ਮਾਨ ਸਰਕਾਰ ਨੇ ਸਾਡੇ ਨਾਲ ਧੋਖਾ ਕੀਤਾ ਹੈ, ਬੇਈਮਾਨੀ ਕੀਤੀ ਹੈ। ਵੇਖੋ ਜੀ, ਮਾਮਲਾ ਸਿੱਧਾ ਹੈ। ਹੁਣ ਭਗਵੰਤ ਮਾਨ ਸਾਹਿਬ ਦੀ ਸਰਕਾਰ ਕਰੇਗੀ ਕੀ? ਕਿਉਂਕਿ ਕਸੂਤੀ ਫਸ ਗਈ ਹੈ। ਦੇਖੋ ਜੀ, ਮਾਮਲਾ ਸੱਚਮੁੱਚ ਬਹੁਤ ਵੱਡਾ ਉੱਠਿਆ। ਤੁਸੀਂ ਵੀ ਇਹਦੇ ਉੱਪਰ ਆਪਣਾ ਵਿਚਾਰ, ਆਪਣਾ ਕਮੈਂਟ ਲਿਖਿਓ ਤੇ ਜੇਕਰ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰਕੇ ਬੈਲ ਵਾਲਾ, ਘੰਟੀ ਵਾਲਾ ਬਟਨ ਜ਼ਰੂਰ ਦਬਾ ਦਿਓ ਤਾਂ ਕਿ ਤੁਹਾਡੇ ਕੋਲ ਵੱਡੇ ਮੁੱਦਿਆਂ ਦੀ ਜਾਣਕਾਰੀ ਦੇ ਨੋਟੀਫਿਕੇਸ਼ਨ ਟਾਈਮ ਸਿਰ ਪਹੁੰਚਦੇ ਰਹਿਣ। ਦੇਖੋ ਜੀ, ਮੁੱਖ ਮੰਤਰੀ ਭਗਵੰਤ ਮਾਨ ਤੇ ਉਹਨਾਂ ਦੀ ਪਾਰਟੀ ਨੇ 2022 ਚ ਵੋਟਾਂ ਲੈਣ ਤੋਂ ਪਹਿਲਾਂ ਭੈਣਾਂ ਬੀਬੀਆਂ ਨਾਲ ਇੱਕ ਬਹੁਤ ਵੱਡਾ ਵਾਅਦਾ ਕੀਤਾ ਸੀ, ਇੱਕ ਗਰੰਟੀ ਦਿੱਤੀ ਸੀ ਕਿ 1000 ਰੁਪਈਆ ਮਹੀਨਾ ਹਰ ਮਹੀਨੇ ਤੁਹਾਡੇ ਖਾਤੇ ਦੇ ਵਿੱਚ ਆਇਆ ਕਰੇਗਾ। ਉਸ ਤੋਂ ਬਾਅਦ 4 ਸਾਲ ਬੀਤ ਚੱਲੇ ਨੇ, ਅੱਜ ਤੱਕ ਧੇਲਾ ਆਇਆ ਨਹੀਂ। ਤੇ ਕੱਲ੍ਹ ਫਿਰ ਬੀਬੀਆਂ ਇਕੱਠੀਆਂ ਹੋ ਕੇ ਚੰਡੀਗੜ੍ਹ ਜਾ ਵੜੀਆਂ। ਉੱਥੇ ਉਹਨਾਂ ਨੇ ਪੂਰਾ ਰੌਲਾ ਪਾਇਆ, ਤਖਤੀਆਂ ਉਹਨਾਂ ਦੇ ਹੱਥਾਂ 'ਚ ਫੜੀਆਂ ਸੀ, ਉਹਨਾਂ ਤੇ ਲਿਖਿਆ ਸੀ, ਸਾਡੇ ਨਾਲ ਧੋਖਾ ਕੀਤਾ, ਕਿੱਥੇ ਆ ਸਾਡਾ 1000 ਰੁਪਈਆ, ਕਦੋਂ ਦਿਓਗੇ 1000 ਰੁਪਈਆ? ਤੇ ਫਿਰ ਉਹਨਾਂ ਨੇ ਉਹ ਸਵਾਲ ਚੁੱਕੇ ਜਿਹੜੇ ਸੋਚ ਕੇ ਤੇ ਇੱਕ ਵਾਰ ਭਗਵੰਤ ਮਾਨ ਸਰਕਾਰ ਨੂੰ ਲਾਜ਼ਮੀ ਪ੍ਰੋਬਲਮ ਆ ਸਕਦੀ ਹੈ। ਦੇਖੋ ਜੀ, ਮੈਂ ਇਹਨੂੰ ਡਰਾਮਾ ਤਾਂ ਕਿਹਾ ਕਿਉਂਕਿ ਉਹ ਔਰਤਾਂ ਬੀਜੇਪੀ ਨਾਲ ਜੁੜੀਆਂ ਸੀਗੀਆਂ, ਪਰ ਭਾਵੇਂ ਉਹ ਸਿਆਸੀ ਤੌਰ ਤੇ ਹੀ ਇਹ ਪ੍ਰਦਰਸ਼ਨ ਕਰ ਰਹੀਆਂ ਸੀ, ਪਰ ਫਸਦੀ ਤਾਂ ਭਗਵੰਤ ਮਾਨ ਸਰਕਾਰ ਇਸ ਮੁੱਦੇ ਤੇ ਹੈਗੀ ਆ। ਗਰੰਟੀ ਤਾਂ ਦਿੱਤੀ ਸੀ ਨਾ। ਹੁਣ ਜਦੋਂ ਗਰੰਟੀ ਦੇ ਕੇ ਤੇ 50% ਵੋਟ ਸਿੱਧੀ ਔਰਤਾਂ ਦੀ ਆ, ਬੀਬੀਆਂ ਦੀ ਆ, ਅੱਧੀ ਵੋਟ ਇਸ ਮੁੱਦੇ ਤੇ 22 ਚ ਪਈ ਆ ਆਮ ਆਦਮੀ ਪਾਰਟੀ ਨੂੰ ਵੀ 1000 ਰੁਪਈਆ ਮਹੀਨਾ ਮਿਲੇਗਾ। ਜੇਕਰ ਇਹ ਵਾਅਦਾ ਨਾ ਕਰਦੇ ਤਾਂ ਸ਼ਾਇਦ ਇਹਨਾਂ ਦੀ ਸਰਕਾਰ ਨਾ ਬਣਦੀ। ਇੰਨਾ ਵੱਡਾ ਵਾਅਦਾ ਸੀ ਇਹ। ਉਸ ਤੋਂ ਬਾਅਦ 4 ਸਾਲ ਬੀਤ ਗਏ, ਹੁਣ ਤੱਕ ਕੁਝ ਕੀਤਾ ਨਹੀਂ। ਤੇ ਕੱਲ੍ਹ ਔਰਤਾਂ ਇਹ ਕਹਿ ਰਹੀਆਂ ਸੀ ਵੀ ਸਾਡੇ ਨਾਲ ਧੋਖਾ ਕੀਤਾ, ਠੱਗੀ ਮਾਰੀ ਹੈ, ਬੇਈਮਾਨੀ ਕੀਤੀ ਹੈ। ਉਹ ਜ਼ਿਕਰ ਕਰ ਰਹੀਆਂ ਸੀ ਕਿ 2022 ਤੋਂ ਬਾਅਦ ਕੁਝ ਸਰਕਾਰਾਂ ਬਣੀਆਂ ਜਿਨ੍ਹਾਂ ਨੇ ਔਰਤਾਂ ਨੂੰ ਦੇਣ ਦਾ ਵਾਅਦਾ ਕੀਤਾ ਤੇ ਉਹਨਾਂ ਨੇ ਦੇਣਾ ਸ਼ੁਰੂ ਕਰਤਾ, ਪਰ ਭਗਵੰਤ ਮਾਨ ਸਰਕਾਰ ਕਿਉਂ ਨਹੀਂ ਦੇ ਰਹੀ? ਉਹ ਤਾਂ ਇੱਥੋਂ ਤੱਕ ਕਹਿ ਰਹੀਆਂ ਕਿ ਭਗਵੰਤ ਮਾਨ ਸਰਕਾਰ ਕਹਿੰਦੀ ਹੈ ਖਜ਼ਾਨਾ ਵੀ ਭਰਿਆ ਤੇ ਪਰ ਦਿੰਦੀ ਵੀ ਕੁਝ ਨਹੀਂ। ਵੇਖੋ ਜੀ, ਬੀਜੇਪੀ ਆਪਣੀ ਰਾਜਨੀਤੀ ਕਰ ਰਹੀ ਹੈ, ਉਹ ਗੱਲ ਵੱਖਰੀ ਹੈ। ਉਹ ਤਾਂ ਬੀਜੇਪੀ ਤੇ ਵੀ ਵੱਡੇ ਸਵਾਲ ਨੇ ਉਹਨਾਂ ਦੇ ਵਾਅਦਿਆਂ ਦੇ, ਪਰ ਭਗਵੰਤ ਮਾਨ ਸਾਹਿਬ, ਕੇਜਰੀਵਾਲ ਸਾਹਿਬ ਤੇ ਆਮ ਆਦਮੀ ਪਾਰਟੀ ਨੇ ਗਰੰਟੀਆਂ ਤਾਂ ਦਿੱਤੀਆਂ ਸੀ ਤੇ ਉਸ ਤੋਂ ਬਾਅਦ ਇਸ ਵਾਅਦੇ ਤੇ ਝੂਠੇ ਤਾਂ ਪਏ ਨੇ। ਹੁਣ ਜੇਕਰ ਸਾਲ ਕੁ ਰਹਿ ਗਿਆ ਇਹਨਾਂ ਦਾ, ਜੇ ਆਖਰੀ ਸਾਲ 'ਚ ਆ ਕੇ ਤੇ ਐਵੇਂ ਅੱਖਾਂ ਪੂੰਝਣ ਵਾਲੀ ਗੱਲ ਕਰਨਗੇ 2-4 ਮਹੀਨਿਆਂ 'ਚ ਦੇ ਕੇ, ਤਾਂ ਇਹ ਤਾਂ ਲੋਕਾਂ ਨੂੰ ਬੁੱਧੂ ਬਣਾਉਣ ਵਾਲੀ, ਕਮਲੇ ਬਣਾਉਣ ਵਾਲੀ ਗੱਲ ਹੈ ਨਾ। ਇਦਾਂ ਤਾਂ ਪਿਛਲੀਆਂ ਪਾਰਟੀਆਂ ਸਾਰੀਆਂ ਕਰਦੀਆਂ ਹੀ ਰਹੀਆਂ ਨੇ ਵੀ ਨੇੜੇ ਜਿਹਾ ਆ ਕੇ ਸੁਖਬੀਰ ਬਾਦਲ ਨੇ ਵੀ ਪਾਣੀ ਵਾਲੀ ਬੱਸ ਘੜੁੱਕਾ ਜਿਹਾ ਲਿਆ ਕੇ ਤੇ ਉੱਥੇ ਤਾਰ ਦਿੱਤਾ ਸੀਗਾ। ਐਂ ਤਾਂ ਕੀਤਾ ਜਾਂਦਾ। ਪਰ ਸਵਾਲ ਇਹ ਆ ਕਿ ਜੇਕਰ ਇਹ ਵਾਅਦਾ ਪੂਰਾ ਕਰਨਾ ਨਹੀਂ ਸੀ ਤੇ ਫਿਰ ਕੀਤਾ ਕਿਉਂ? ਪਰ ਇੱਥੇ ਚੱਲਦੀ ਆ ਵੋਟ ਪੋਲਿਟਿਕਸ। ਹਰ ਪਾਰਟੀ ਲੋਕਾਂ ਦੀ ਘੱਟ ਚੇਤਨਾ ਦਾ ਫਾਇਦਾ ਉਠਾ ਕੇ ਉਹਨਾਂ ਨੂੰ ਝੂਠੇ ਵਾਅਦੇ ਤੇ ਗਪੌੜ ਸੰਖ ਮਾਰ-ਮਾਰ ਕੇ ਗੁੰਮਰਾਹ ਕਰਦੀ ਹੀ ਕਰਦੀ ਆ ਤੇ ਇਹੀ ਕੰਮ ਆਮ ਆਦਮੀ ਪਾਰਟੀ ਨੇ ਵੀ 22 ਦੀਆਂ ਚੋਣਾਂ 'ਚ ਕੀਤਾ। ਦੇਖੋ, ਇੱਕ ਪਾਸੇ ਭਗਵੰਤ ਮਾਨ ਸਰਕਾਰ ਸੱਚੀ ਕਹਿੰਦੀ ਹੈ ਵੀ ਪਿਛਲੇ ਸਰਕਾਰ ਕਹਿੰਦੀਆਂ ਸੀ ਖਜ਼ਾਨਾ ਖਾਲੀ ਹੈ, ਅਸੀਂ ਨਹੀਂ ਕਹਿੰਦੇ ਖਜ਼ਾਨਾ ਖਾਲੀ ਹੈ, ਖਜ਼ਾਨੇ 'ਚ ਵਾਧੂ ਕੁਛ ਹੈ, ਖਜ਼ਾਨਾ ਭਰਿਆ। ਤੇ ਜੇ ਭਰਿਆ ਤੇ ਫਿਰ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਈਆ ਦੇਣ 'ਚ ਤੁਹਾਨੂੰ ਤਕਲੀਫ ਕੀ ਆ? ਦੇਖੋ, ਆਮ ਆਦਮੀ ਪਾਰਟੀ ਹੁਣ ਬਿਹਾਰ ਦੀਆਂ ਚੋਣਾਂ ਲੜੀਆਂ, ਉੱਥੇ ਕਹਿੰਦੀ ਕਿ ਅਸੀਂ 2500 ਮਹੀਨਾ ਦੇਵਾਂਗੇ ਔਰਤਾਂ ਨੂੰ। ਓਏ, ਇੱਥੇ ਤੁਸੀਂ 1000 ਕਿਹਾ ਸੀ, ਉਹ ਤੇ ਦਿੱਤਾ ਨਹੀਂ, ਤੇ ਬਿਹਾਰ 'ਚ 2500 ਤੁਸੀਂ ਕਿਵੇਂ ਦੇ ਲੈਣਾ ਸੀ? ਦੇਖੋ ਯਾਰੋ, ਕਿਸ ਹੱਦ ਤੱਕ ਜਾ ਕੇ ਸਿਆਸਤਾਂ ਲੋਕਾਂ ਨੂੰ ਮੂਰਖ ਬਣਾਉਂਦੀਆਂ ਨੇ। ਹੁਣ ਤੁਸੀਂ ਦੇਖੋ, ਹਰਿਆਣੇ 'ਚ ਬੀਜੇਪੀ ਸਰਕਾਰ ਆਈ, ਉਹਨਾਂ ਨੇ ਉੱਥੇ ਕਿਹਾ ਸੀ ਔਰਤਾਂ ਨੂੰ ਦਿਆਂਗੇ। ਹਿਮਾਚਲ ਦੇ ਵਿੱਚ ਕਾਂਗਰਸ ਨੇ ਸਰਕਾਰ ਬਣਾਈ, ਉਹਨਾਂ ਨੇ ਕਿਹਾ ਸੀ 1500 ਰੁਪਈਆ ਮਹੀਨਾ ਦਿਆਂਗੇ। ਪਰ ਜਦੋਂ ਦੇਣ ਦੀ ਵਾਰੀ ਆਈ, ਉਦੋਂ ਭਾਈ ਬੜੇ ਤਰੀਕੇ ਕੱਢੇ ਗਏ ਵੀ ਕਿਵੇਂ ਨਾ ਦੇਈਏ। ਫਿਰ ਬਹਾਨੇ ਕੱਢੇ ਗਏ, ਇੰਨੀਆਂ ਸ਼ਰਤਾਂ ਲਾਤੀਆਂ ਵੀ ਜਿਹੜੀਆਂ ਔਰਤਾਂ ਨੌਕਰੀ ਵਾਲੀਆਂ ਉਹਨਾਂ ਨੂੰ ਨਹੀਂ ਮਿਲੇਗਾ, ਜਿਹੜੀਆਂ ਔਰਤਾਂ ਦੇ ਘਰ ਵਾਲਿਆਂ ਕੋਲ ਕੋਈ ਜ਼ਮੀਨ ਹੈ ਉਹਨਾਂ ਨੂੰ ਨਹੀਂ ਮਿਲੇਗਾ, ਜਿਹੜੀਆਂ ਔਰਤਾਂ ਆਹ ਕੰਮ ਕਰਦੀਆਂ ਉਹਨਾਂ ਨੂੰ ਨਹੀਂ ਮਿਲੇਗਾ। ਮਿਲੇਗਾ ਕਿਹਨਾਂ ਨੂੰ? ਉਹ ਸਿਰਫ ਉਹੀ 100 ਚੋਂ ਇੱਕ ਦੋ ਔਰਤਾਂ ਉਹਨਾਂ ਨੇ ਛੱਡੀਆਂ, ਇੰਨੀਆਂ ਸ਼ਰਤਾਂ ਲਾਤੀਆਂ ਤੇ ਇਸ ਹਿਸਾਬ ਨਾਲ ਉਹ ਉੱਥੇ ਡਰਾਮੇਬਾਜ਼ੀ ਕਰ ਰਹੇ ਨੇ। ਹੁਣ ਪੰਜਾਬ ਦੀ ਗੱਲ ਜੇ ਆਪਾਂ ਕਰੀਏ, ਪਹਿਲੀ ਗੱਲ ਤਾਂ ਜਿਹੜੀਆਂ ਇਹ ਗਰੰਟੀਆਂ ਲੋਕਾਂ ਨੂੰ ਦਿੱਤੀਆਂ ਜਾਂਦੀਆਂ, ਪਿਆਰਿਓ, ਇਹ ਗਰੰਟੀਆਂ ਦੇਣ ਦੀ ਲੋੜ ਤਾਂ ਪੈਂਦੀ ਹੈ ਕਿਉਂਕਿ ਹੁਣ ਵਾਅਦਿਆਂ ਤੇ ਲੋਕਾਂ ਨੂੰ ਯਕੀਨ ਨਹੀਂ ਰਹਿ ਗਿਆ। ਇਹਨਾਂ ਨੇ ਗਰੰਟੀ ਨੂੰ ਵੀ ਮਜ਼ਾਕ ਬਣਾਤਾ। ਹੁਣ ਤਾਂ ਜਦੋਂ ਕੋਈ ਦੁਕਾਨਦਾਰ ਕਹਿੰਦਾ ਕਿ ਇਸ ਚੀਜ਼ ਦੀ ਗਰੰਟੀ ਬੜੀ ਹੈ, ਤਾਂ ਲੋਕ ਕਹਿੰਦੇ ਆ ਜੁੜੇ ਭਰਾਵਾ ਹੱਥ, ਗਰੰਟੀ ਸ਼ਬਦ ਨਾ ਬੋਲੀਂ, ਕਿਉਂਕਿ ਜਿਹੜੀ ਗਰੰਟੀ ਆ ਉਹ ਤਾਂ ਮਿਲਣੀ ਹੀ ਨਹੀਂ। ਦੇਖੋ, ਪਾਰਟੀਆਂ ਨੇ ਆਪਣਾ ਵਿਸ਼ਵਾਸ ਤਾਂ ਗਵਾਇਆ ਹੀ ਆ, ਪਰ ਅਜੇ ਵੀ ਲੋਕ ਚੇਤਨਾ ਇੰਨੀ ਘੱਟ ਹੈ ਕਿ ਅਸੀਂ ਸਮਝ ਨਹੀਂ ਪਾ ਰਹੇ ਕਿ ਸਾਡੇ ਨਾਲ ਕਿਵੇਂ ਕਿਵੇਂ ਖੇਡਾਂ ਖੇਡੀਆਂ ਜਾ ਰਹੀਆਂ। ਆਮ ਆਦਮੀ ਪਾਰਟੀ ਨੇ ਇਹ ਉਦੋਂ ਲੱਖਣ ਲਾਇਆ ਵੀ 50% ਵੋਟ ਸਿੱਧੀ ਕਿਵੇਂ ਪੈ ਸਕਦੀ, ਤਰੀਕੇ ਕੱਢਦੇ ਆਏ।
ਤੇ ਉਹਨਾਂ ਤਰੀਕਿਆਂ ਦੇ ਵਿੱਚ ਇੱਕ ਤਰੀਕਾ ਕੱਢਿਆ ਗਿਆ ਵੀ 5 ਮਿੰਟਾਂ 'ਚ ਸਾਰੀਆਂ ਫਸਲਾਂ ਤੇ MSP ਦੇ ਦਿਆਂਗੇ। ਉਹ ਅਨਮੋਲ ਗਗਨ ਮਾਨ ਤੋਂ ਬੁਲਾਤਾ। ਉਸ ਤੋਂ ਬਾਅਦ ਵੇਖਿਆ ਵੀ 50% ਵੋਟ ਔਰਤਾਂ ਦੀ ਆ, ਉਹ ਕਿਵੇਂ ਪੈ ਸਕਦੀ ਆ, ਤੇ ਲੋਕਾਂ ਦੀ ਹਾਲਤ ਬੁਰੀ ਆ, ਇਹ ਸਰਕਾਰਾਂ ਨੂੰ ਪਤਾ ਹੀ ਆ। ਜਿੰਨੀ ਮਹਿੰਗਾਈ ਕਰ ਛੱਡੀ ਆ, ਜਿੰਨੇ ਲੋਕਾਂ ਦੀਆਂ ਆਮਦਨਾਂ ਨਹੀਂ ਹੈਗੀਆਂ, ਬੇਰੁਜ਼ਗਾਰੀ ਆ, ਉਹ ਸਭ ਪਤਾ ਸਰਕਾਰਾਂ ਨੂੰ। ਤੇ ਫਿਰ 1000 ਰੁਪਈਆ ਮਹੀਨਾ ਇਹੋ ਜਿਹਾ ਸ਼ਗੂਫਾ ਛੱਡਿਆ, ਮੇਰੇ ਖਿਆਲ ਦੇ ਨਾਲ 100% ਔਰਤਾਂ ਚੋਂ 70-80% ਔਰਤਾਂ ਨੇ ਵੋਟ ਆਮ ਆਦਮੀ ਪਾਰਟੀ ਨੂੰ ਪਾਈ ਆ। ਇਸੇ ਚੱਕਰ 'ਚ ਵੀ ਜੇ ਘਰ 'ਚ ਦੋ ਜਾਂ ਤਿੰਨ ਔਰਤਾਂ ਤਾਂ ਹਰ ਘਰ 'ਚ ਹੈਗੀਆਂ, ਜੇ ਇੱਕ ਦਾਦੀ, ਇੱਕ ਨੂੰਹ, ਮਤਲਬ ਇੱਕ ਨੂੰਹ ਸੱਸ ਤੇ ਇੱਕ ਹੀ ਉਹਨਾਂ ਦੀ ਪੋਤੀ ਹੈ, ਤਾਂ ਵੀ ਤਿੰਨ ਔਰਤਾਂ ਹੈਗੀਆਂ ਨੇ। ਉਹਨਾਂ ਨੂੰ ਐ ਲੱਗਾ 3000 ਰੁਪਈਆ ਮਹੀਨਾ, ਸਾਰੇ ਮਹੀਨੇ ਦਾ ਰਸੋਈ ਦਾ ਪੂਰਾ ਖਰਚ ਨਿਕਲ ਜਿਆ ਕਰੇਗਾ, ਪਾ ਦਿਓ ਵੋਟ, ਕੁਛ ਨਹੀਂ ਹੁੰਦਾ, ਹੋਰ ਨਹੀਂ ਤੇ ਨਾ ਸਹੀ। ਪਰ ਉਹ ਸਾਰੀਆਂ ਚੀਜ਼ਾਂ ਧਰੀਆਂ ਧਰਾਈਆਂ ਰਹਿ ਗਈਆਂ। ਹੁਣ ਜੇ ਤਾਂ ਦੂਜੀਆਂ ਪਾਰਟੀਆਂ ਵਾਅਦਾ ਖਿਲਾਫੀ ਕਰਦੀਆਂ, ਉੱਥੇ ਭਗਵੰਤ ਮਾਨ ਸਾਹਿਬ ਲਿਖਤਾਂ ਲਿਖ ਲਿਖ ਕੇ ਪਾਰਲੀਮੈਂਟ 'ਚ ਬੋਲਦੇ ਰਹੇ। ਯਾਦ ਆ ਤੁਹਾਨੂੰ, ਭਗਵੰਤ ਮਾਨ ਸਾਹਿਬ ਕਵਿਤਾ ਬੋਲਦੇ ਹੁੰਦੇ ਸੀ, "हम ये पूछना चाहते हैं, अच्छे दिन कब आने वाले हैं?" ਬੀਜੇਪੀ ਨੂੰ ਪੁੱਛਦੇ ਹੁੰਦੇ ਸੀ ਨਾ, ਪੁੱਛਣਾ ਬਣਦਾ ਹੈ। ਬੀਜੇਪੀ ਨੇ ਵੀ ਬਹੁਤ ਝੂਠੇ ਲਾਰੇ ਲਾਏ। ਉਹਨਾਂ ਨੇ ਕਿਹਾ ਸੀ ਅੱਛੇ ਦਿਨ ਆਉਣਗੇ, 15-15 ਲੱਖ ਤੁਹਾਡੇ ਖਾਤਿਆਂ 'ਚ ਆਏਗਾ, ਆਹ ਹੋ ਜਾਏਗਾ, ਉਹ ਹੋ ਜਾਏਗਾ, ਡਿਜੀਟਲ ਇੰਡੀਆ ਬਣਾ ਦਿਆਂਗੇ, ਵਿਸ਼ਵ ਗੁਰੂ ਬਣਾ ਦਿਆਂਗੇ। ਪੈਟਰੋਲ ਡੀਜ਼ਲ, ਉਹ ਰਾਮਦੇਵ ਬਾਬਾ ਕਹਿੰਦਾ ਹੁੰਦਾ ਸੀ, ਡੀਜ਼ਲ ਤੇ ਪੈਟਰੋਲ जो आज 70 रुपए है, आपको 35 में मिलना चाहिए या 70 में मिलना चाहिए? ਤਾਂ ਲੋਕ ਕਹਿੰਦੇ ਸੀ 35 में मिलना चाहिए। ਤਾਂ ਐਦਾਂ ਕਰ ਕਰਕੇ ਉਹਨਾਂ ਨੇ ਵੀ ਬਹੁਤ ਗਪੌੜ ਸੰਖ ਛੱਡੇ, ਕੀਤਾ ਕਤਰਿਆ ਉਹਨਾਂ ਨੇ ਵੀ ਬਾਅਦ ਚ ਕੱਖ ਨਹੀਂ। ਇਸੇ ਤਰ੍ਹਾਂ ਆਮ ਆਦਮੀ ਪਾਰਟੀ ਵੀ। ਹੁਣ ਤੁਸੀਂ ਦੇਖੋ, ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਦਾ ਜੇ ਆਪਾਂ ਵਿਸ਼ਲੇਸ਼ਣ ਕਰੀਏ, ਉਹ ਕਹਿੰਦੇ ਆ ਬਸ ਅਸੀਂ 90% ਵਾਅਦੇ ਪੂਰੇ ਕਰਤੇ ਆ। ਮੈਂ ਪੁੱਛਣਾ ਚਾਹੁੰਦਾ, ਕਿਹੜੇ 90% ਪੂਰੇ ਕੀਤੇ ਆ? ਤੁਸੀਂ ਕਿਹਾ ਸੀ ਪੰਜਾਬ ਚੋਂ ਬੇਰੁਜ਼ਗਾਰੀ ਖਤਮ ਕਰ ਦਿਆਂਗੇ, ਕਰਤੀ? ਤੁਸੀਂ ਕਹਿੰਦੇ ਸੀ ਜਿਹੜੇ ਮੁੰਡੇ ਕੁੜੀਆਂ ਬਾਹਰ ਜਾਂਦੇ ਨੇ, ਉਹਨਾਂ ਨੂੰ ਜਾਣ ਦੀ ਲੋੜ ਹੀ ਨਹੀਂ ਪੈਣੀ, ਉਹ ਜਾਣੇ ਬੰਦ ਹੋ ਜਾਣਗੇ, ਜਿਹੜੇ ਗਏ ਨੇ ਉਹ ਵਾਪਸ ਆਉਣਗੇ, ਗੋਰੇ ਗੋਰੀਆਂ ਵੀ ਇੱਥੇ ਆ ਕੇ ਕੰਮ ਕਰਨਗੇ। ਹੋ ਗਿਆ ਉਹ ਕੰਮ? ਤੁਸੀਂ ਕਹਿੰਦੇ ਸੀ ਵੀਆਈਪੀ ਕਲਚਰ ਬਿਲਕੁਲ ਬੰਦ ਕਰ ਦਿਆਂਗੇ, ਆ ਗਨਮੈਨ ਗੁਨਮੈਨ ਰੱਖਣੇ ਬੰਦ ਕਰ ਦਿਆਂਗੇ, ਕਰਤਾ ਉਹ ਕੰਮ? ਤੁਸੀਂ ਕਿਹਾ ਸੀ ਔਰਤਾਂ ਨੂੰ 1000 ਰੁਪਈਆ ਮਹੀਨਾ ਆਇਆ ਕਰੇਗਾ, ਕਰਤਾ ਉਹ ਕੰਮ? ਤੁਸੀਂ ਕਹਿੰਦੇ ਸੀ 5 ਮਿੰਟ ਚ ਐਮਐਸਪੀ ਕਿਸਾਨਾਂ ਨੂੰ ਦੇਤੀ। ਫਿਰ ਉਹ ਮਜ਼ਦੂਰਾਂ ਦੀਆਂ ਵੋਟਾਂ ਲੈਣ ਲਈ ਤੁਸੀਂ ਕਿਹਾ ਸੀ ਵੀ ਮਜ਼ਦੂਰਾਂ ਨੂੰ ਪੰਚਾਇਤੀ ਜ਼ਮੀਨਾਂ ਚੋਂ 10-10 ਮਰਲਿਆਂ ਦੇ ਪਲਾਟ ਅਸੀਂ ਲੈ ਕੇ ਦਿਆਂਗੇ, ਦੇਤੇ ਫਿਰ ਉਹ?
ਹੋਰ ਕਿੰਨੇ ਹੀ ਵਾਅਦੇ ਤੁਸੀਂ ਹਰ ਤਬਕੇ ਨਾਲ ਕੀਤੇ ਸੀ, ਉਹ ਕਰਤੇ ਪੂਰੇ? ਕਿਹੜਾ ਵਾਅਦਾ ਪੂਰਾ ਕੀਤਾ, ਦੱਸੋ? ਇੱਕ ਬਿਜਲੀ ਅਸੀਂ ਇੰਨੀਆਂ ਯੂਨਿਟਾਂ ਫ੍ਰੀ ਕਰਤੀਆਂ, ਆਹ ਕਰਤਾ, ਉਹ ਤਾਂ ਅਕਾਲੀ ਦਲ ਹੁਣ ਤੱਕ ਗਿਣਾਈ ਜਾਂਦਾ ਵੀ ਅਸੀਂ ਖੇਤਾਂ ਦੀ ਬਿਜਲੀ ਮਾਫ ਕਰਤੀ ਮੋਟਰਾਂ ਵਾਲੀ। ਦੇਖੋ, ਐਵੇਂ ਨਿੱਕੀਆਂ ਮੋਟੀਆਂ ਗੱਲਾਂ ਤੇ ਸ਼ਗੂਫੇ ਛੱਡ ਕੇ ਲੋਕਾਂ ਨੂੰ ਬੇਵਕੂਫ ਬਣਾਉਣ ਦੀ ਇਹ ਜਿਹੜੀ ਰਾਜਨੀਤੀ ਚੱਲ ਰਹੀ ਆ, ਬਿਲਕੁਲ ਚੱਲ ਰਹੀ ਆ, ਪਰ ਚੱਲੂਗੀ ਉਦੋਂ ਤੱਕ ਜਦੋਂ ਲੋਕ ਚੇਤਨ ਨਹੀਂ। ਜਦੋਂ ਹੀ ਲੋਕ ਜਾਗਰੂਕ ਤੇ ਚੇਤਨ ਹੋ ਗਏ ਤਾਂ ਇਹਨਾਂ ਸਾਰੀਆਂ ਪਾਰਟੀਆਂ ਦਾ ਹੂੰਝਾ ਮਾਰ ਕੇ ਲੋਕਾਂ ਨੇ ਪਾਸੇ ਕਰ ਦੇਣਾ। ਫਿਰ ਇਹਨਾਂ ਚੋਂ ਕੋਈ ਪਾਰਟੀ ਨਹੀਂ ਚੱਲਿਆ ਕਰੇਗੀ। ਵੇਖੋ, ਤੁਸੀਂ ਇੱਕ ਕਲਪਨਾ ਕਰੋ, ਅੱਜ ਇਹ ਸਾਰੀਆਂ ਪਾਰਟੀਆਂ ਦੇ ਲੀਡਰ ਜਿਹੜੇ ਇੱਥੇ ਫਿਰਦੇ ਹਰਲ ਹਰਲ ਕਰਦੇ, ਦੇਖੋ ਜਿਹੜੇ ਆਪਾਂ ਨੂੰ ਇੱਥੇ ਕੁ ਲਈ ਫਿਰਦੇ ਆ ਵੀ ਤੁਹਾਡਾ ਕੋਠਾ ਪਵਾ ਦਿਆਂਗੇ, ਤੁਹਾਡੀ ਲੈਟਰੀਨ ਬਣਾ ਦਿਆਂਗੇ, ਤੁਹਾਡੀ ਗਲੀ ਪੱਕੀ ਕਰ ਦਿਆਂਗੇ, ਸ਼ਗਨ ਸਕੀਮ ਦੇ ਦਿਆਂਗੇ। ਮੰਨ ਲਓ ਇਹ ਅਮਰੀਕਾ, ਕੈਨੇਡਾ ਜਾਂ ਆਸਟ੍ਰੇਲੀਆ 'ਚ ਲੀਡਰ ਚਲੇ ਜਾਣ, ਫਰਜ਼ ਕਰੋ, ਉੱਥੇ ਜਾ ਕੇ ਇਹ ਇਹੋ ਜਿਹੇ ਵਾਅਦੇ ਕਰਨ, ਤਾਂ ਮੈਨੂੰ ਲੱਗਦਾ ਲੋਕ ਇਹਨਾਂ ਦਾ ਸਿਰ ਜੁੱਤੀਆਂ ਨਾਲ ਗੰਜਾ ਨਾ ਕਰ ਦੇਣਗੇ। ਜਦੋਂ ਇਹਨਾਂ ਨੇ ਉੱਥੇ ਜਾ ਕੇ ਇਹੋ ਜਿਹੇ ਵਾਅਦੇ ਕੀਤੇ ਵੀ ਤੁਹਾਨੂੰ ਸ਼ਗਨ ਸਕੀਮ ਦੇ ਦਿਆਂਗੇ, ਤੁਹਾਡੀ ਲੈਟਰੀਨ ਬਣਾ ਦਿਆਂਗੇ, ਤਾਂ ਲੋਕ ਇਹਨਾਂ ਨੂੰ ਐਸਾ ਭਜਾਉਣਗੇ ਵੀ ਇਹ ਇਹਨਾਂ ਨੂੰ ਭੱਜਦਿਆਂ ਨੂੰ ਰਾਹ ਨਹੀਂ ਲੱਭਣੇ। ਔਰ ਪੰਜਾਬ ਔਰ ਭਾਰਤ ਦੇ ਵਿੱਚ ਇਹੀ ਲੀਡਰ ਐਦਾਂ ਦੇ ਵਾਅਦੇ ਕਿਉਂ ਕਰ ਲੈਂਦੇ ਨੇ? ਕਿਉਂਕਿ ਇੱਥੇ ਇਹਨਾਂ ਨੂੰ ਪਤਾ ਵੀ ਅਸੀਂ ਜਨਤਾ ਨੂੰ ਬੁਰੀ ਹਾਲਤ 'ਚ ਰੱਖਿਆ, ਇੰਨੀ ਬੁਰੀ ਹਾਲਤ 'ਚ ਰੱਖਿਆ ਵੀ ਇਹ ਲੈਟਰੀਨ ਬਣਾਉਣ ਦੇ ਨਾਂ ਤੇ ਵੀ ਵੋਟ ਪਾ ਸਕਦੇ ਨੇ। ਇਸੇ ਤਰ੍ਹਾਂ ਦੇ ਵਾਅਦੇ 1952 'ਚ ਪਹਿਲੀ ਵਾਰ ਭਾਰਤ ਦੇ ਵਿੱਚ ਵੋਟਾਂ ਪਈਆਂ ਤੇ ਜਿਹੜੇ ਵਾਅਦੇ ਇਹਨਾਂ ਨੇ 1952 'ਚ ਕੀਤੇ ਸੀ, ਉਹੀ 2025 'ਚ ਵੀ ਦੱਬੀ ਫਿਰਦੇ ਨੇ। ਕਿਉਂ? ਕਿਉਂਕਿ ਪੂਰੇ ਹੀ ਨਹੀਂ ਕੀਤੇ। ਜੇ ਪੂਰੇ ਕੀਤੇ ਹੁੰਦੇ ਤਾਂ ਹੀ ਉਹ ਵਾਅਦੇ ਛੱਡੇ ਜਾਂਦੇ। 2052 'ਚ ਵੀ ਇਹ ਕਹਿੰਦੇ ਸੀ ਬੇਰੁਜ਼ਗਾਰੀ ਖਤਮ ਕਰ ਦਿਆਂਗੇ, ਗਰੀਬੀ ਖਤਮ ਕਰ ਦਿਆਂਗੇ, ਮਹਿੰਗਾਈ ਖਤਮ ਕਰ ਦਿਆਂਗੇ, ਕਰਜ਼ੇ ਖਤਮ ਕਰ ਦਿਆਂਗੇ, ਤੇ 2026 'ਚ ਇਹਨਾਂ ਦੇ ਵਾਅਦੇ ਸੁਣ ਲਓ, ਉਹੀ ਨੇ। 75 77 ਸਾਲ ਬਾਅਦ ਵੀ ਜੇ ਵਾਅਦੇ ਯਾਰ ਉਹੀ ਨੇ, ਤਾਂ ਫਿਰ ਬਦਲਿਆ ਕੀ ਆ? ਕੱਖ ਨਹੀਂ ਬਦਲਿਆ। ਔਰ ਜਿਹੜਾ ਕੱਲ੍ਹ ਹੰਗਾਮਾ ਚੰਡੀਗੜ੍ਹ 'ਚ ਹਜ਼ਾਰਾਂ ਔਰਤਾਂ ਨੇ ਇਕੱਠੀਆਂ ਹੋ ਕੇ ਕੀਤਾ, ਉਹਦੇ 'ਚ ਮੰਗ ਬਹੁਤ ਜਾਇਜ਼ ਸੀ। ਹੁਣ ਉਹ ਕਹਿੰਦੀਆਂ ਵੀ ਭਗਵੰਤ ਮਾਨ ਨੇ ਸਾਡੇ ਨਾਲ ਧੋਖਾ ਕੀਤਾ, 4 ਸਾਲ ਬੀਤ ਗਏ, ਸਾਨੂੰ 1000 ਰੁਪਈਆ ਮਹੀਨਾ ਕਹਿ ਕੇ ਚੁਆਨੀ ਨਹੀਂ ਦਿੱਤੀ। ਗੱਲ ਤਾਂ ਸੱਚੀ ਹੈ। ਹੁਣ ਉਹ ਤਾਂ ਲੱਖਣ ਲਾਇਆ ਸੀ ਆਮ ਆਦਮੀ ਪਾਰਟੀ ਨੇ, ਪਤਾ ਸੀ 50% ਵੋਟਾਂ ਨੇ ਔਰਤਾਂ ਦੀਆਂ, 1000 ਰੁਪਈਆ ਮਹੀਨਾ ਦੇ ਮੂੰਹ ਨੂੰ ਸਿੱਧੀ 50% ਵੋਟ ਠੁੱਕਣੀ ਹੈ। ਅਗਲਿਆਂ ਨੇ ਲੱਖਣ ਲਾ ਲਿਆ ਤੇ ਉਹ ਉਹਨਾਂ ਦਾ ਚੱਲ ਗਿਆ। ਅਜੇ ਵੀ ਭਗਵੰਤ ਮਾਨ ਸਾਹਿਬ, ਮੈਂ ਹੈਰਾਨ ਆ, ਜਦੋਂ ਕੋਈ ਜਿਮਣੀ ਚੋਣ ਆਉਂਦੀ ਹੈ ਉਦੋਂ ਭਗਵੰਤ ਮਾਨ ਸਾਹਿਬ ਜਾਂ ਉਹਨਾਂ ਦੀ ਘਰਵਾਲੀ ਡਾਕਟਰ ਗੁਰਪ੍ਰੀਤ ਕੌਰ ਉਹ ਕਹਿ ਦਿੰਦੇ ਆ, ਵੇਖੋ ਜੀ ਅਸੀਂ ਬੜੇ ਚਿੰਤਤ ਹਾਂ, ਅਸੀਂ ਭੈਣਾਂ ਨੂੰ ਦੇਵਾਂਗੇ ਪੈਸੇ।
ਉਹ ਇੱਕ ਪੁਰਾਣਾ ਅਖਾਣ ਹੈ, ਹੱਥੋਂ ਕੁਛ ਦੇਣਾ ਨਹੀਂ ਤੇ ਮੂੰਹੋਂ ਫਿੱਕੇ ਪੈਣਾ ਨਹੀਂ, ਖਾ ਬਚਣਾ ਤੇਰਾ ਹੀ ਹੈ। ਐਦਾਂ ਹੀ ਇਹ ਚੱਲ ਰਹੇ ਨੇ, ਹੱਥੋਂ ਕੁਛ ਦਿੰਦੇ ਨਹੀਂ ਤੇ ਮੂੰਹੋਂ ਫਿੱਕੇ ਪੈਂਦੇ ਨਹੀਂ। ਦੇਖੋ, ਜਨਤਾ ਨੂੰ ਸਮਝਣਾ ਪੈਣਾ। ਇਹ ਕਰਨਗੇ, ਦੇਣਗੇ ਜ਼ਰੂਰ, ਮੈਂ ਵਾਅਦਾ ਕਰਦਾ। ਮੇਰਾ ਵਾਅਦਾ ਆਮ ਆਦਮੀ ਪਾਰਟੀ ਵਰਗਾ ਨਹੀਂਗਾ। ਮੈਂ ਤਾਂ ਕਹਿਣਾ, ਇਹਨਾਂ ਨੇ ਜਿਵੇਂ ਸੁਖਬੀਰ ਬਾਦਲ ਨੇ ਪਾਣੀ 'ਚ ਬੱਸਾਂ ਚਲਾਈਆਂ ਸੀ ਨਾ ਖੀਰਲੇ ਸਰਕਾਰ ਦੇ ਖੀਰਲੇ ਹਫ਼ਤੇ 'ਚ ਆ ਕੇ ਘੜੁੱਕਾ ਜਿਹਾ, ਇਹਨਾਂ ਨੇ ਐਦਾਂ ਖੀਰਲੇ ਮਹੀਨਿਆਂ 'ਚ ਆ ਕੇ 1-2 ਮਹੀਨੇ 1000 ਰੁਪਈਆ ਦੇਣਾ ਸ਼ੁਰੂ ਕਰ ਦੇਣਾ। ਉਹਦੇ ਵਿੱਚ ਵੀ ਛਾਂਟੀਆਂ ਲਾਉਣਗੇ ਵੀ ਜਿਹੜੀ ਕੁੜੀ ਇੰਨਾ ਪੜ੍ਹੀ ਆ ਉਹਨੂੰ ਨਹੀਂ ਦੇਣਾ, ਜਿਹੜੀ ਔਰਤ ਦੇ ਘਰ ਵਾਲੇ ਕੋਲ ਜ਼ਮੀਨ ਆ ਉਹਨੂੰ ਵੀ ਨਹੀਂ ਦੇਣਾ, ਜਿਹੜੀ ਨੌਕਰੀ ਕਰਦੀ ਆ ਉਹਨੂੰ ਵੀ ਨਹੀਂ ਦੇਣਾ, ਤੇ ਇਹਨੂੰ ਵੀ ਨਹੀਂ ਦੇਣਾ, ਤੇ ਇਹਨੂੰ ਵੀ ਨਹੀਂ ਦੇਣਾ, ਤੇ ਇਹਨੂੰ ਵੀ ਨਹੀਂ ਦੇਣਾ, ਤੇ ਫਿਰ 100 ਚੋਂ ਇੱਕ ਦੋ ਰਹਿ ਜਾਣਗੀਆਂ। ਫਿਰ ਉਹਨਾਂ ਲਈ ਇਹ ਲਿਸਟਾਂ ਬਣਾ ਕੇ ਤੇ ਸ਼ਗੂਫਾ ਛੱਡਣ ਦੀ ਕੋਸ਼ਿਸ਼ ਕਰਨਗੇ। ਤੇ ਇੱਕ ਗੱਲ ਮੈਂ ਹੋਰ ਕਹਾਂ, ਬੇਵਕੂਫ ਆਪਾਂ ਬਣ ਜਾਣਾ, ਕਿਉਂਕਿ ਆਪਾਂ ਇੰਨੇ ਚੇਤਨ ਹੈ ਹੀ ਨਹੀਂ। ਆਪਾਂ ਫਿਰ ਬੱਲੇ ਬੱਲੇ, ਕਮਾਲ ਕਰਤੀ, ਗਰੰਟੀ ਪੂਰੀ ਕਰਤੀ, ਆਹ ਕਰਤਾ, ਵਾਹ ਕਰਤਾ। ਔਰ ਹੈਰਾਨਗੀ ਦੀ ਗੱਲ, ਜਦੋਂ ਕੱਲ੍ਹ ਔਰਤਾਂ ਚੰਡੀਗੜ੍ਹ ਦੇ ਵਿੱਚ ਰੌਲਾ ਪਾ ਰਹੀਆਂ ਸੀ ਵੀ ਸਾਨੂੰ 1000 ਰੁਪਈਆ ਨਹੀਂ ਦਿੱਤਾ, ਧੋਖੇਬਾਜ਼ੀ ਕੀਤੀ, ਵਾਅਦੇ ਪੂਰੇ ਨਹੀਂ ਕੀਤੇ, ਆਮ ਆਦਮੀ ਪਾਰਟੀ ਦੇ ਮੂੰਹੋਂ ਇਹ ਨਹੀਂ ਫੁੱਟੀ ਵੀ ਅਸੀਂ ਕਰਦੇ ਹਾਂ, ਅਸੀਂ ਹੁਣੇ ਦਿੰਨੇ ਆ ਜਾਂ ਅਸੀਂ ਅਗਲੇ ਮਹੀਨੇ ਦੇਵਾਂਗੇ। ਆਮ ਆਦਮੀ ਪਾਰਟੀ ਦੇ ਦੋ ਤਿੰਨ ਵੱਡੇ ਲੀਡਰ ਆ ਗਏ ਕੈਮਰਾ ਸਾਹਮਣੇ, ਤੇ ਜਿਵੇਂ ਕੋਈ ਇੱਕ ਬੰਦਾ ਦੂਜੇ ਨੂੰ ਕਹੇ ਵੀ ਤੂੰ ਬੇਈਮਾਨੀ ਕੀਤੀ ਆ, ਤੇ ਉਹ ਇਹ ਕਹਿਣ ਦੀ ਬਜਾਏ ਵੀ ਮੈਂ ਤਾਂ ਕੀਤੀ ਨਹੀਂ, ਉਹ ਇਹ ਕਹਿਣ ਲੱਗ ਪਏ ਵੀ ਤੂੰ ਵੀ ਕੀਤੀ ਆ, ਇਸ ਕਰਕੇ ਤੂੰ ਚੁੱਪ ਕਰ ਜਾ। ਆਹ ਕੰਮ ਆਮ ਆਦਮੀ ਪਾਰਟੀ ਦੇ ਨੇਤਾਵਾਂ ਨੇ ਕੀਤਾ। ਉਹ ਕਹਿਣ ਲੱਗ ਪਏ, ਕਹਿੰਦੇ ਇਹ ਜਿਹੜੀਆਂ ਰੌਲਾ ਪਾਉਂਦੀਆਂ ਨੇ, ਇਹ ਬੀਜੇਪੀ ਦੀਆਂ ਔਰਤਾਂ ਨੇ, ਔਰ ਇਹਨਾਂ ਦੇ ਨਾਲ ਤਾਂ ਕੈਪਟਨ ਅਮਰਿੰਦਰ ਦੀ ਧੀ ਵੀ ਆਈ ਆ, ਤੇ ਇਹ ਦੱਸਣ ਵੀ ਕੈਪਟਨ ਅਮਰਿੰਦਰ ਨੇ ਜਿਹੜੇ ਵਾਅਦੇ ਪੂਰੇ ਕੀਤੇ ਸੀ, ਉਹ ਪੂਰੇ ਕਿਉਂ ਨਹੀਂ ਕੀਤੇ? ਪਹਿਲਾਂ ਕੈਪਟਨ ਅਮਰਿੰਦਰ ਤੋਂ ਤਾਂ ਵਾਅਦੇ ਪੂਰੇ ਕਰਾ ਲੈਣ। ਇਹ ਗੱਲਾਂ ਕਰਦੇ ਨਜ਼ਰ ਆਏ ਆਮ ਆਦਮੀ ਪਾਰਟੀ ਦੇ ਜਨਰਲ ਸਕੱਤਰ ਬਲਤੇਜ ਪੰਨੂ ਔਰ ਕੁਲਦੀਪ ਧਾਲੀਵਾਲ। ਉਹਨਾਂ ਨੇ ਆਹ ਦੱਸੋ ਵੀ ਹੁਣ ਤੁਸੀਂ ਇਹ ਕਹਿ ਕੇ ਮੂੰਹ ਬੰਦ ਕਰਾਉਂਦੇ ਹੋ ਵੀ ਤੁਸੀਂ ਵੀ ਨਹੀਂ ਵਾਅਦੇ ਪੂਰੇ ਕੀਤੇ ਸੀ, ਇਸ ਕਰਕੇ ਅਸੀਂ ਵੀ ਨਹੀਂ ਕਰਦੇ। ਪਰ ਚੱਲ ਇਦਾਂ ਹੀ ਰਿਹਾ। ਇਹਨਾਂ ਸਾਰਿਆਂ ਨੂੰ ਪਤਾ ਵੀ ਅਸੀਂ ਸਾਰੇ ਇੱਕੋ ਜਿਹੇ ਹਾਂ, ਸੱਚੀ ਮੁੱਚੀ ਇੱਕੋ ਥਾਲੀ ਦੇ ਚੱਟੇ ਵੱਟੇ ਆ। ਪਿਆਰਿਓ, ਸਮਝਣ ਦੀ ਕੋਸ਼ਿਸ਼ ਕਰੋ। ਬਹੁਤ ਮਿਹਰਬਾਨੀ, ਸ਼ੁਕਰੀਆ।